ਜਿੰਦਰਾ।
ਛਾਤਾ ਮਾਲਾ। ਹਾਂ।
ਸੰਤਾ ਮਾਲਾ।
ਬਹੁਤ ਛੋਟਾ ਮਾਲਾ ਹੀ ਲੈ ਲਓ ਮਾਲਾ। ਤੰਗਲੀਆਂ ਮੇਰੇ ਕੋਲ ਦੋ ਤਿੰਨ। ਹੋਰ ਵੀ ਕਮਰਾ ਭਰਿਆ ਪਿਆ ਬਈ। ਗੁਰਪ੍ਰੀਤ ਸਾਹਿਬ ਬਣਾ ਲਿਓ। ਚੱਕ ਜਾ ਤੂੰ।
ਯਾਰ ਕਰੋ ਨਾ ਕੰਮ ਯਾਰ, ਕਿਉਂ ਲੜਦੇ ਹੋ ਯਾਰ?
ਉਹ ਤਾਂ ਕਿੰਨੇ ਦੀ ਹੈ ਤੰਗਲੀ?
ਸਰਦਾਰਨੀ ਹੈ ਕਿੰਨੀ ਆ?
ਨਾ, ਨਾ, ਨਾ।
ਵੀ ਹੈ ਭਾਈ, ਤਿੰਨ ਚਾਰ ਜਵਾਕ ਨੇ ਇਹਦੇ।
ਕਿੰਨੇ ਦੀ ਆ? ਕਿੰਨੇ ਦੀ ਇੱਕ?
ਇੱਕ।
ਹਾਂ।
400 ਦੀ।
ਦੋਹੇ 400 ਦੀ।
ਤਾਹਾਂ ਕੀ ਝਾਕ ਲਾਂਗਾ? ਤਾਹਾਂ ਤਾਂ ਕੁਛ ਨਹੀਂ।
ਉਹ ਬਿੱਲੀ ਖੜੀ, ਕਬੂਤਰ ਫਿਰਦੀ ਹੈ।
ਮੈਂ ਤਾਂ ਰੇਟ ਪੁੱਛਿਆ ਤੰਗਲੀ ਦਾ ਤੇਥੋਂ।
ਮੈਂ ਕਬੂਤਰ ਕਹਿੰਦਾ ਫਿਰਦੀ ਭੱਜੀ।
ਕਬੂਤਰ ਨਹੀਂ, ਬਸ ਤੰਗਲੀ ਪੁੱਛਿਆ ਤੈਨੂੰ।
ਤੰਗਲੀ 200 ਦੀਆਂ।
200 ਦੀਆਂ?
ਹਾਂ।
ਤਾਂ ਦੇ ਦੇ ਫਿਰ।
ਆ ਚੱਕ ਬਈ ਓਏ।
ਜਿੰਦਰੇ ਦਾ ਕਿਉਂ ਭਾਰ ਮਾਰਿਆ?
ਆ ਵੀ ਦੇ, ਆ ਕੀ ਹੈਗਾ?
ਹੈਂ?
ਆ ਕੀ ਤੇਰੇ ਮੋਢੇ ਤੇ ਇੱਕ ਆਹ।
ਇਹ ਬਈ ਉਹ ਬੱਤਾ ਹੀ ਬੋਲਦੇ, ਪਤਾ ਕੀ ਹੈ, ਕਹਿੰਦੇ ਜਿੰਦਰਾ ਹੈ।
ਅੱਛਾ, ਫਿਰ ਜਿੰਦਰੇ ਹੋਊਗਾ।
ਹਾਂ, ਜਿੰਦਰਾ ਹੈ।
ਹਾਂ।
ਕਿਹੜੇ ਮੂੰਹ
ਤੰਗਲੀ ਇੱਕ ਤਾਂ ਮੈਨੂੰ ਦੇ ਦੇ।
ਨੈਟ ਤੇ ਬਾਈ ਉਹਦੀ।
ਇੱਕ ਤਾਂ ਮੈਨੂੰ ਦੇ ਦੇ। ਓਏ, ਨਾਸਾਂ ਦੇ ਮਾਰੇਗਾ ਮੇਰੇ।